ਦੋਸਤੋ, ਸਾਡੇ ਇਸ ਸਮਾਜ ਦੇ ਵਿੱਚ ਦੋ ਤਰ੍ਹਾਂ ਦੀ ਬਹਿਸਬਾਜ਼ੀ ਹਮੇਸ਼ਾ ਤੋਂ ਚੱਲਦੀ ਆਈ ਆ, ਹੁਣ ਵੀ ਚੱਲ ਰਹੀ ਆ ਤੇ ਅੱਗੇ ਵੀ ਚੱਲਦੀ ਰਹੂਗੀ। ਤੇ ਉਹ ਬਹਿਸਬਾਜ਼ੀ ਇਹ ਆ ਵੀ ਕੁੜੀਆਂ ਤਾਂ ਕਹਿੰਦੀਆਂ ਨੇ ਕਿ ਸਾਡੀ ਜ਼ਿੰਦਗੀ ਬਹੁਤ ਜ਼ਿਆਦਾ ਔਖੀ ਆ ਤੇ ਮੁੰਡੇ ਕਹਿੰਦੇ ਨੇ ਵੀ ਸਾਡੀ ਜ਼ਿੰਦਗੀ ਬਹੁਤ ਔਖੀ ਆ। ਕੁੜੀਆਂ ਕਹਿੰਦੀਆਂ ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਬੁਰੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਗਾ ਤੇ ਮੁੰਡੇ ਕਹਿੰਦੇ ਨੇ ਵੀ ਘੱਟ ਸਾਡੇ ਨਾਲ ਵੀ ਨਹੀਂ ਹੁੰਦੀ ਗੀ। ਚਲੋ ਹੁਣ ਆਪਾਂ ਇੱਕ ਇੱਕ ਕਰਕੇ ਅੱਜ ਦੋਨਾਂ ਦਾ ਪੱਖ ਰੱਖਣ ਦੀ ਕੋਸ਼ਿਸ਼ ਕਰਦੇ ਆਂ ਤੇ ਇਹ ਕੋਸ਼ਿਸ਼ ਕਰਾਂਗੇ ਵੀ ਕਿਸੇ ਨਾਲ ਵੀ ਨਾ ਇਨਸਾਫੀ ਨਾ ਹੋਵੇ, ਨਾ ਮੁੰਡਿਆਂ ਨਾਲ ਹੋਵੇ, ਨਾ ਕੁੜੀਆਂ ਨਾਲ ਹੋਵੇ। ਪਰ ਫੇਰ ਵੀ ਜੇਕਰ ਕੋਈ ਗੱਲਬਾਤ ਵਿੱਚ ਕਮੀ ਰਹਿ ਗਈ ਹੋਵੇ ਤਾਂ ਉਹਦੇ ਵਾਸਤੇ ਸਾਨੂੰ ਮਾਫ ਕਰ ਦਿਓ, ਕਿਉਂਕਿ ਅਸੀਂ ਸਿਰਫ ਇੱਕ ਕੋਸ਼ਿਸ਼ ਕਰ ਰਹੇ ਹਾਂ, ਕੋਈ ਫੈਸਲਾ ਨਹੀਂ ਸੁਣਾ ਰਹੇਗੇ। ਪਹਿਲਾਂ ਆਪਾਂ ਕੁੜੀਆਂ ਦੀ ਗੱਲਬਾਤ ਕਰਦੇ ਹਾਂ। ਕੁੜੀਆਂ ਕਹਿੰਦੀਆਂ ਨੇ ਵੀ ਜਦੋਂ ਸਾਡਾ ਜਨਮ ਹੋ ਜਾਂਦਾ ਗਾ, ਉਦੋਂ ਤੋਂ ਹੀ ਸਾਡੇ ਨਾਲ ਭੇਦਭਾਵ ਹੋਣਾ ਸ਼ੁਰੂ ਹੋ ਜਾਂਦਾ ਗਾ, ਯਾਨੀ ਕਿ ਸਾਨੂੰ ਕੁੜੀ ਹੋਣ ਦੀ ਸਜ਼ਾ ਭੁਗਤਣੀ ਹੀ ਪੈਂਦੀ ਆ। ਉਹਨਾਂ ਦਾ ਕਹਿਣਾ ਇਹ ਵੀ ਆ ਵੀ ਮੰਨ ਲਓ ਅਸੀਂ ਦੋ ਭੈਣ ਭਰਾ ਹਾਂ, ਤਾਂ ਜਿਹੜਾ ਸਾਡਾ ਭਰਾ ਹੋਊਗਾ ਉਹਨੂੰ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਸਾਰੇ ਅਧਿਕਾਰ ਦਿੱਤੇ ਜਾਣਗੇ। ਉਸ ਨੂੰ ਪਿਆਰ ਵੀ ਵੱਧ ਮਿਲੂਗਾ, ਉਸ ਨੂੰ ਬਾਹਰ ਅੰਦਰ ਆਉਣ ਜਾਣ ਦੀ ਆਜ਼ਾਦੀ ਵੀ ਵੱਧ ਮਿਲੂਗੀ, ਉਸ ਨੂੰ ਜੇਬ ਖਰਚਾ ਵੀ ਜ਼ਿਆਦਾ ਮਿਲੂਗਾ ਤੇ ਉਸ ਉੱਤੇ ਬਹੁਤ ਘੱਟ ਜਿਹੜੇ ਕਾਨੂੰਨ ਤੇ ਨਿਯਮ ਆ ਉਹ ਲਾਗੂ ਹੋਣਗੇ। ਸਾਡਾ ਭਰਾ ਚਾਹੇ ਰਾਤ ਨੂੰ ਟਾਈਮ ਨਾਲ ਘਰ ਆ ਜੇ, ਚਾਹੇ ਅੱਧੀ ਰਾਤ ਨੂੰ ਘਰੇ ਆਵੇ, ਉਸ ਕੋਲੋਂ ਕੋਈ ਪੁੱਛਗਿੱਛ ਨਹੀਂ ਕੀਤੀ ਜਾਊਗੀ। ਉਹ ਚਾਹੇ ਸ਼ਰਾਬ ਪੀ ਕੇ ਆਵੇ, ਕਿਸੇ ਨਾਲ ਲੜਾਈ ਝਗੜਾ ਕਰਕੇ ਆਵੇ, ਕੋਈ ਉਲਾਂਭਾ ਖੱਟ ਕੇ ਲਿਆਵੇ, ਕਿਸੇ ਨੂੰ ਛੇੜ ਕੇ ਆ ਜਾਵੇ, ਵੱਡੇ ਤੋਂ ਵੱਡਾ ਕਾਂਡ ਕਰਕੇ ਆ ਜੇ, ਤਾਂ ਵੀ ਉਸ ਨੂੰ ਕੁਝ ਨਹੀਂ ਕਿਹਾ ਜਾਊਗਾ। ਤੇ ਸਾਨੂੰ ਕੁੜੀਆਂ ਨੂੰ ਨਾ ਘਰੋਂ ਬਾਹਰ ਨਿਕਲਣ ਦੀ ਆਜ਼ਾਦੀ ਆ, ਨਾ ਅਸੀਂ ਮੁੰਡਿਆਂ ਵਾਂਗ ਬਾਹਰ ਘੁੰਮ ਫਿਰ ਸਕਦੀਆਂ, ਨਾ ਸਾਨੂੰ ਖਾਣ ਪੀਣ ਦੀ ਆਜ਼ਾਦੀ ਆ, ਨਾ ਹੀ ਅਸੀਂ ਮੁੰਡਿਆਂ ਵਾਂਗ ਨਸ਼ਾ ਕਰਕੇ ਘਰੇ ਆ ਸਕਦੀਆਂ, ਨਾ ਹੀ ਸ਼ਰਾਬਾਂ ਪੀ ਕੇ ਘਰੇ ਆ ਸਕਦੀਆਂ, ਨਾ ਹੀ ਅਸੀਂ ਕਿਸੇ ਦਾ ਉਲਾਂਭਾ ਲੈ ਕੇ ਘਰੇ ਆ ਸਕਦੀਆਂ, ਨਾ ਹੀ ਅਸੀਂ ਕਿਸੇ ਨਾਲ ਲੜਾਈ ਝਗੜਾ ਕਰਕੇ ਘਰੇ ਆ ਸਕਦੀਆਂ। ਕਿਉਂਕਿ ਅਸੀਂ ਕੁੜੀਆਂ ਹਾਂ, ਸਾਨੂੰ ਹਰ ਇੱਕ ਗੱਲ ਦਾ ਘਰੇ ਜਵਾਬ ਦੇਣਾ ਪੈਂਦਾ ਗਾ। ਸਾਨੂੰ ਹਰ ਇੱਕ ਗੱਲ ਤੇ ਇਹ ਅਹਿਸਾਸ ਕਰਾਇਆ ਜਾਂਦਾ ਗਾ ਵੀ ਉਹ ਇੱਕ ਮੁੰਡਾ ਗਾ ਤੇ ਤੂੰ ਇੱਕ ਕੁੜੀ ਆ, ਤੇਰੀ ਇੰਨੀ ਕੁ ਹੀ ਔਕਾਤ ਆ ਤੇ ਤੂੰ ਸਿਰਫ ਘਰ ਦੇ ਕੰਮਾਂ ਕਾਰਾਂ ਤੱਕ ਹੀ ਸੀਮਤ ਆ, ਤੂੰ ਸਿਰਫ ਰਸੋਈ ਦਾ ਕੰਮ ਹੀ ਸੰਭਾਲਣਾ ਗਾ, ਤੂੰ ਸਿਰਫ ਸਾਡੇ ਜੂਠੇ ਭਾਂਡੇ ਮਾਂਜਣੇ ਆ, ਤੂੰ ਸਿਰਫ ਸਾਡੇ ਮੈਲੇ ਕੱਪੜੇ ਧੋਣੇ ਆ, ਤੂੰ ਸਿਰਫ ਘਰ ਦੀ ਸਾਫ਼ ਸਫਾਈ ਰੱਖਣੀ ਆ, ਤੂੰ ਸਿਰਫ ਘਰ ਦੀ ਇੱਜ਼ਤ ਦਾ ਖਿਆਲ ਰੱਖਣਾ ਗਾ ਤੇ ਤੇਰੇ ਸਿਰ ਤੇ ਹੀ ਸਾਰੇ ਘਰ ਦੀ ਜ਼ਿੰਮੇਵਾਰੀ ਆ। ਪਰ ਇੱਕ ਗੱਲ ਇਹ ਵੀ ਯਾਦ ਰੱਖੀਂ ਕਿ ਇਹ ਵੀ ਤੇਰਾ ਆਪਣਾ ਘਰ ਨਹੀਂ ਆ, ਕਿਉਂਕਿ ਇੱਕ ਦਿਨ ਤੂੰ ਵਿਆਹ ਕੇ ਕਿਸੇ ਹੋਰ ਘਰੇ ਵੀ ਜਾਣਾ ਗਾ। ਇਸ ਕਰਕੇ ਤੇਰਾ ਭਰਾ ਚਾਹੇ ਕੋਈ ਕੰਮ ਕਰੇ ਨਾ ਕਰੇ, ਪਰ ਤੂੰ ਸਾਰੇ ਕੰਮ ਚੰਗੀ ਤਰ੍ਹਾਂ ਸਿੱਖ ਲਾ, ਕਿਉਂਕਿ ਅੱਗੇ ਚੱਲ ਕੇ ਤੈਨੂੰ ਉਹ ਸਾਰੇ ਕੰਮ ਕਰਨੇ ਪੈਣਗੇ। ਤੇ ਜਦੋਂ ਕਦੇ ਘਰੋਂ ਬਾਹਰ ਜਾਵੇਂ ਤਾਂ ਸੂਟ ਪਾ ਕੇ ਜਾਣਾ ਗਾ, ਸਿਰ ਤੇ ਚੁੰਨੀ ਹੋਣੀ ਚਾਹੀਦੀ ਆ, ਇੱਜ਼ਤ ਤੇਰੀ ਢਕੀ ਹੋਣੀ ਚਾਹੀਦੀ ਆ, ਜ਼ੋਰ-ਜ਼ੋਰ ਨਾਲ ਸਾਹ ਨਹੀਂ ਲੈਣਾ ਗਾ, ਕਿਉਂਕਿ ਛਾਤੀ ਤੇਰੀ ਨਜ਼ਰ ਨਹੀਂ ਆਉਣੀ ਚਾਹੀਦੀ।
ਤੂੰ ਬੈਠਣ ਲੱਗੀ ਨੇ ਵੀ ਸਮਾਜ ਦਾ ਖਿਆਲ ਕਰਨਾਗਾ, ਸਮਾਜ ਦੀਆਂ ਨਜ਼ਰਾਂ ਤੋਂ ਬਚਣਾਗਾ, ਤੇ ਉੱਠਣ ਲੱਗੀ ਨੇ ਵੀ ਸਮਾਜ ਦੀਆਂ ਨਜ਼ਰਾਂ ਤੋਂ ਬਚਣਾਗਾ। ਤੂੰ ਬੋਲਣ ਤੋਂ ਪਹਿਲਾਂ ਵੀ 10 ਵਾਰੀ ਸੋਚਣਾਗਾ। ਤੂੰ ਹਰ ਕਿਸੇ ਦੀ ਗੱਲ 'ਚ ਹਾਂਜੀ ਹਾਂਜੀ ਕਹਿ ਕੇ ਸਿਰ ਹਿਲਾਉਣਾਗਾ। ਤੇਰਾ ਆਪਣਾ ਕੋਈ ਫੈਸਲਾ ਨਹੀਂ ਹੋਊਗਾ, ਤੇਰੀ ਆਪਣੀ ਕੋਈ ਨਿੱਜੀ ਜ਼ਿੰਦਗੀ ਨਹੀਂ ਹੋਊਗੀ। ਤੇ ਜੋ ਤੂੰ 10-12 ਕਲਾਸਾਂ ਪੜ੍ਹ ਲਈਆਂ, ਤੇਰੇ ਲਈ ਉਹੀ ਕਾਫੀ ਆ। ਤੈਨੂੰ ਜ਼ਿਆਦਾ ਪੜ੍ਹ ਲਿਖ ਕੇ ਆਪਣਾ ਦਿਮਾਗ ਖਰਾਬ ਕਰਨ ਦੀ ਕੋਈ ਵੀ ਲੋੜ ਨਹੀਂ ਆ, ਕਿਉਂਕਿ ਅੱਗੇ ਚੱਲ ਕੇ ਤੂੰ ਪਸ਼ੂ ਹੀ ਸਾਂਭਣੇ ਆ। ਕਿਉਂਕਿ ਵੈਸੇ ਵੀ ਜ਼ਿਆਦਾ ਪੜ੍ਹ ਲਿਖ ਕੇ ਕੁੜੀਆਂ ਦਾ ਦਿਮਾਗ ਖਰਾਬ ਹੋ ਜਾਂਦਾ ਗਾ, ਫੇਰ ਉਹ ਕੰਮ ਧੰਦੇ ਦੇ ਹੱਥ ਲਾਉਣੋਂ ਹਟ ਜਾਂਦੀਆਂ ਨੇ। ਇਹ ਗੱਲ ਵੀ ਸਾਨੂੰ ਸਾਡੇ ਮਾਪਿਓ ਵੱਲੋਂ ਕਹੀ ਜਾਂਦੀ ਆ, ਪੜ੍ਹਾਈਆਂ ਸਿਰਫ ਮੁੰਡਿਆਂ ਲਈ ਬਣੀਆਂ ਨੇ, ਮੁੰਡਿਆਂ ਲਈ ਵੱਡੇ ਵੱਡੇ ਕਾਲਜ ਬਣੇ ਨੇ, ਕੁੜੀਆਂ ਦਾ ਉੱਥੇ ਕੋਈ ਕੰਮ ਨਹੀਂ ਹੁੰਦਾਗਾ। ਸਾਡੀ ਕੁੜੀਆਂ ਦੀ ਜ਼ਿੰਦਗੀ ਕੋਰੇ ਕਾਗਜ਼ ਵਰਗੀ ਹੁੰਦੀ ਆ। ਜੇ ਸਾਨੂੰ ਕਿਸੇ ਨੇ ਹੱਥ ਵੀ ਲਾਤਾ, ਸਾਨੂੰ ਕਿਸੇ ਨੇ ਕੁਝ ਕਹਿ ਵੀ ਦਿੱਤਾ, ਤਾਂ ਵੀ ਸਾਡੇ ਤੇ ਸਾਰੀ ਉਮਰ ਦਾ ਦਾਗ ਲੱਗ ਜਾਂਦਾਗਾ ਵੀ ਜ਼ਰੂਰ ਇਹੀ ਕੁੜੀ ਚਰਿੱਤਰਹੀਣ ਹੋਊਗੀ, ਜ਼ਰੂਰ ਇਹੀ ਕੁੜੀ ਗਲਤ ਹੋਊਗੀ, ਜ਼ਰੂਰ ਇਸੇ ਨੇ ਕਿਸੇ ਮੁੰਡੇ ਨੂੰ ਉਕਸਾਇਆ ਹੋਊਗਾ। ਅਸੀਂ ਰਾਤ ਨੂੰ ਕਿਤੇ ਘੁੰਮ ਫਿਰ ਨਹੀਂ ਸਕਦੀਆਂ, ਕਿਉਂਕਿ ਕੋਈ ਵੀ ਅਵਾਰਾ ਕੁੱਤਾ ਆਊਗਾ ਤੇ ਸਾਡਾ ਬਲਾਤਕਾਰ ਕਰਕੇ ਚਲਾ ਜਾਊਗਾ। ਉਸ ਬਲਾਤਕਾਰੀ ਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਉਹ ਕਿਸੇ ਵੱਡੇ ਲੀਡਰ ਦੀ ਸਿਫਾਰਸ਼ ਨਾਲ ਛੁੱਟ ਜੂਗਾ ਜਾਂ ਪੈਸੇ ਦੇ ਕੇ ਛੁੱਟ ਜੂਗਾ, ਪਰ ਸਾਡੀ ਸਾਰੀ ਜ਼ਿੰਦਗੀ ਬਰਬਾਦ ਹੋ ਜੂਗੀ। ਤੇ ਉਹ ਤੋਂ ਬਾਅਦ ਫਿਰ ਸਾਡਾ ਵਿਆਹ ਵੀ ਕਿਸੇ ਨਾਲ ਨਹੀਂ ਹੋਣਾ। ਸਾਰੇ ਇਹੀ ਸਮਝਣਗੇ ਵੀ ਇਸੇ ਦੀਆਂ ਕਰਤੂਤਾਂ ਮਾੜੀਆਂ ਸੀ, ਇਸ ਕਰਕੇ ਇਹਦੇ ਨਾਲ ਇਹ ਕੁਝ ਹੋਇਆ, ਨਹੀਂ ਤਾਂ ਹੋਰ ਕੁੜੀਆਂ ਨਾਲ ਕਿਉਂ ਨਾ ਹੋ ਗਿਆ। ਕਿਉਂਕਿ ਸਾਡੇ ਤੇ ਉਂਗਲ ਚੱਕਣੀ ਬਹੁਤ ਸੌਖੀ ਆ ਇਸ ਸਮਾਜ ਨੂੰ। ਇੱਕ ਸੌਖਾ ਟਾਰਗੇਟ ਆ ਸਾਰਿਆਂ ਲਈ, ਇਸ ਕਰਕੇ ਲੋਕ ਸਾਨੂੰ ਜੰਮਣ ਤੋਂ ਵੀ ਡਰਦੇ ਆ। ਮੁੰਡਾ ਹੋ ਜੇ ਤਾਂ ਉਹਦੀ ਲੋਹੜੀ ਮਨਾਈ ਜਾਂਦੀ ਆ, ਮਠਿਆਈਆਂ ਵੰਡੀਆਂ ਜਾਂਦੀਆਂ ਨੇ, ਡੀਜੇ ਲਾਏ ਜਾਂਦੇ ਆ, ਪਰ ਜਦੋਂ ਇੱਕ ਕੁੜੀ ਜੰਮ ਪੈਂਦੀ ਆ ਤਾਂ ਘਰ ਦੀਆਂ ਲਾਈਟਾਂ ਵੀ ਬੁਝਾ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਇੱਕ ਅਣਹੋਈ ਧੀ ਨੇ ਜਨਮ ਲੈ ਲਿਆ, ਜਿਹੜੀ ਵੱਡੀ ਹੋ ਕੇ ਸਾਡੀ ਕੁੱਲ ਨੂੰ ਦਾਗ ਲਾਊਗੀ, ਸਾਡੀ ਇੱਜ਼ਤ ਰੋਲੂਗੀ। ਕਿਉਂਕਿ ਜੇ ਮੁੰਡਾ ਹੁੰਦਾ ਤਾਂ ਸਾਡੀ ਪੀੜ੍ਹੀ ਨੂੰ ਅੱਗੇ ਵਧਾਉਂਦਾ, ਸਾਡੇ ਪਰਿਵਾਰ ਦਾ ਨਾਮ ਰੌਸ਼ਨ ਕਰਦਾ, ਭਾਵੇਂ ਵੱਡਾ ਹੋ ਕੇ ਉਹ ਮੁੰਡਾ ਬਹੁਤ ਵੱਡਾ ਕੁੱਤਾ ਸਾਬਤ ਹੁੰਦਾ, ਪਰ ਚਾਹੀਦਾ ਇਹਨਾਂ ਨੂੰ ਮੁੰਡਾ ਹੀ ਹੁੰਦਾ ਗਾ। ਅਸੀਂ ਤਾਂ ਬਸ ਧੱਕੇ ਨਾਲ ਹੀ ਇਸ ਦੁਨੀਆ ਤੇ ਆ ਜਾਂਦੀਆਂ ਹਾਂ। ਤੇ ਸਾਨੂੰ ਇਹ ਗੱਲ ਵੀ ਕਹੀ ਜਾਂਦੀ ਆ ਵੀ ਜਦੋਂ ਤੂੰ ਵਿਆਹੀ ਜਾਏਂਗੀ, ਤੈਨੂੰ ਕੋਈ ਲੋੜ ਨਹੀਂ ਬਾਹਰ ਜਾ ਕੇ ਕੰਮ ਕਰਨ ਦੀ, ਬੇਸ਼ੱਕ ਤੂੰ ਜਿੰਨੀ ਮਰਜ਼ੀ ਪੜ੍ਹੀ ਲਿਖੀ ਆ, ਕੰਮ ਤੈਨੂੰ ਆਪਣੇ ਘਰ ਦੇ ਹੀ ਕਰਨੇ ਪੈਣਗੇ, ਤੈਨੂੰ ਹਮੇਸ਼ਾ ਪਸ਼ੂਆਂ ਦਾ ਗੋਹਾ ਕੂੜਾ ਹੀ ਕਰਨਾ ਪਊਗਾ, ਤੈਨੂੰ ਧਾਰਾਂ ਵੀ ਕੱਢਣੀਆਂ ਪੈਣਗੀਆਂ, ਤੈਨੂੰ ਖੇਤ ਵਾਲੇ ਬੰਦਿਆਂ ਦੀਆਂ ਥੱਬਾ ਥੱਬਾ ਰੋਟੀਆਂ ਵੀ ਪਕਾਉਣੀਆਂ ਪੈਣਗੀਆਂ। ਫੇਰ ਤੈਨੂੰ ਅੱਗੇ ਚੱਲ ਕੇ ਆਪਣੇ ਘਰ ਵਾਲੇ ਨੂੰ ਵੀ ਸਾਂਭਣਾ ਪਊਗਾ, ਉਸ ਦੀਆਂ ਆਦਤਾਂ ਵੀ ਅਪਣਾਉਣੀਆਂ ਪੈਣਗੀਆਂ, ਚਾਹੇ ਉਹ ਚੰਗੇ ਸੁਭਾਅ ਦਾ ਹੋਵੇ, ਚਾਹੇ ਉਹ ਮਾੜੇ ਸੁਭਾਅ ਦਾ ਹੋਵੇ, ਤੈਨੂੰ ਉਹਦੇ ਨਾਲ ਹੀ ਜੀਵਨ ਗੁਜ਼ਾਰਨਾ ਪਊਗਾ। ਕਿਉਂਕਿ ਅਸੀਂ ਤੇਰਾ ਹੱਥ ਚਾਹੇ ਕਿਸੇ ਨਾਲ ਵੀ ਫੜਾ ਦੇਗੇ, ਤੂੰ ਬਿਲਕੁਲ ਵੀ ਮਨ੍ਹਾ ਨਹੀਂ ਕਰ ਸਕਦੀ, ਕਿਉਂਕਿ ਤੇਰੀ ਆਪਣੀ ਕੋਈ ਪਸੰਦ ਨਹੀਂ ਹੋ ਸਕਦੀ, ਕਿਉਂਕਿ ਤੂੰ ਇੱਕ ਕੁੜੀ ਆ। ਤੇਰੇ ਘਰ ਵਾਲਾ ਚਾਹੇ ਤੈਨੂੰ ਸ਼ਰਾਬ ਪੀ ਕੇ ਕੁੱਟੇ ਮਾਰੇ, ਤੂੰ ਕਦੇ ਵੀ ਆਪਣਾ ਘਰ ਛੱਡ ਕੇ ਇੱਥੇ ਵਾਪਸ ਨਹੀਂ ਆਉਣਾ।
ਕਦੇ ਵੀ ਕਿਸੇ ਗੱਲ ਦੀ ਕੋਈ ਸ਼ਿਕਾਇਤ ਨਹੀਂ ਕਰਨੀ। ਕਿਸੇ ਗੱਲ ਦਾ ਤੇਰਾ ਵਿਆਹ ਤੋਂ ਬਾਅਦ ਕੋਈ ਉਲਾਂਭਾ ਨਹੀਂ ਆਉਣਾ ਚਾਹੀਦਾ। ਫਿਰ ਤੂੰ ਜਵਾਕ ਵੀ ਜੰਮਣੇ ਆ, ਫਿਰ ਤੂੰ ਉਹਨਾਂ ਜਵਾਕਾਂ ਦਾ ਪਾਲਣ ਪੋਸ਼ਣ ਵੀ ਕਰਨਾ ਗਾ, ਉਹਨਾਂ ਨੂੰ ਤਿਆਰ ਕਰਕੇ ਸਕੂਲ ਵੀ ਭੇਜਣਾ ਗਾ, ਸਾਰੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਤੂੰ ਚੱਕਣੀਆਂ ਤੇ ਜਿਹੜੇ ਤੇਰੇ ਆਪਣੇ ਸ਼ੌਂਕ ਹੋਣਗੇ, ਜਿਹੜੇ ਤੇਰੇ ਆਪਣੇ ਚਾਅ ਹੋਣਗੇ, ਉਹਨਾਂ ਨੂੰ ਤੈਨੂੰ ਮਾਰਨਾ ਪਊਗਾ। ਉਹ ਤੂੰ ਇੱਕ ਸਾਈਡ ਤੇ ਕਰਕੇ ਰੱਖ ਦੇਈਂ, ਕਿਉਂਕਿ ਤੂੰ ਇੱਕ ਕੁੜੀ ਆ, ਇਹ ਗੱਲ ਕਦੇ ਭੁੱਲੀਂ ਨਾ। ਤੇਰਾ ਭਰਾ ਇੱਕ ਮੁੰਡਾ ਗਾ, ਇਹ ਵੀ ਗੱਲ ਤੂੰ ਕਦੇ ਭੁੱਲੀਂ ਨਾ। ਤੇਰੀ ਸੱਸ ਅੱਗੋਂ ਕਿਹੋ ਜਿਹੀ ਵੀ ਕਿਉਂ ਨਾ ਹੋਵੇ, ਤੂੰ ਉਹਨੂੰ ਹਮੇਸ਼ਾ ਆਪਣੀ ਮਾਂ ਸਮਝਣਾ ਗਾ। ਤੇਰਾ ਸਹੁਰਾ ਅੱਗੋਂ ਚਾਹੇ ਸ਼ਰਾਬ ਪੀਂਦਾ ਹੋਵੇ, ਲੜਾਈ ਝਗੜਾ ਕਰਦਾ ਹੋਵੇ, ਤੈਨੂੰ ਪੁੱਠਾ ਸਿੱਧਾ ਬੋਲਦਾ ਹੋਵੇ, ਪਰ ਤੂੰ ਹਮੇਸ਼ਾ ਉਸ ਨੂੰ ਆਪਣਾ ਪਿਓ ਸਮਝਣਾ ਗਾ। ਤੇਰੀ ਆਪਣੀ ਨਨਾਣ ਨਾਲ ਚਾਹੇ ਤੇਰੀ ਬਣੇ ਨਾ ਬਣੇ, ਪਰ ਤੂੰ ਹਮੇਸ਼ਾ ਉਸ ਨੂੰ ਆਪਣੀ ਭੈਣਾਂ ਵਾਂਗ ਸਮਝਣਾ ਗਾ ਤੇ ਹਮੇਸ਼ਾ ਹਾਂਜੀ ਹਾਂਜੀ ਵਿੱਚ ਸਿਰ ਹਿਲਾਉਣਾ ਗਾ। ਇਹ ਪੱਖ ਰੱਖਿਆ ਦੋਸਤੋ ਆਪਾਂ ਕੁੜੀਆਂ ਦਾ। ਕੁੜੀਆਂ ਦੇ ਇਹ ਜਿਹੜੇ ਇਲਜ਼ਾਮ ਨੇ, ਇਹ ਕੁੜੀਆਂ ਅਕਸਰ ਹੀ ਆਪਣੀ ਸ਼ਿਕਾਇਤ ਜਿਹੜੀ ਆ ਉਹ ਕਰਦੀਆਂ ਰਹਿੰਦੀਆਂ ਨੇ ਵੀ ਇਸ ਤਰ੍ਹਾਂ ਦਾ ਵਰਤੇਵਾ ਸਾਡੇ ਨਾਲ ਸਾਡੇ ਹੀ ਪਰਿਵਾਰ ਵੱਲੋਂ, ਇਸ ਸਮਾਜ ਵੱਲੋਂ ਕੀਤਾ ਜਾਂਦਾ ਗਾ। ਤੇ ਆਓ ਹੁਣ ਆਪਾਂ ਮੁੰਡਿਆਂ ਦਾ ਪੱਖ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਮੁੰਡਿਆਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਆ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਗਾ। ਦੋਸਤੋ, ਮੁੰਡੇ ਇਹ ਗੱਲ ਕਹਿੰਦੇ ਆ ਕਿ ਕੁੜੀਆਂ ਦਾ ਬਚਪਨ ਤਾਂ ਘੱਟੋ ਘੱਟ ਬਚਪਨ ਵਾਂਗ ਹੀ ਬੀਤ ਜਾਂਦਾ ਗਾ, ਮੌਜ ਮਸਤੀ ਵਿੱਚ ਖੇਡਦੇ ਖਿਡਾਉਂਦੇ ਹੋਏ ਬੀਤ ਜਾਂਦਾ ਗਾ, ਪਰ ਅਸੀਂ ਮੁੰਡੇ ਤਾਂ ਆਪਣੇ ਬਚਪਨ ਨੂੰ ਵੀ ਸਹੀ ਢੰਗ ਨਾਲ ਨਹੀਂ ਜਿਉਂ ਸਕਦੇ, ਕਿਉਂਕਿ ਜਦੋਂ ਅਸੀਂ 8-10 ਸਾਲ ਦੇ ਹੁੰਦੇ ਹਾਂ, 15 ਸਾਲ ਦੇ ਹੁੰਦੇ ਹਾਂ, ਉਦੋਂ ਤੋਂ ਹੀ ਸਾਡੇ ਘਰ ਵਾਲੇ ਸਾਡੇ ਤੇ ਜ਼ਿੰਮੇਵਾਰੀਆਂ ਪਾ ਦਿੰਦੇ ਨੇ। ਸਾਨੂੰ ਉਮਰ ਤੋਂ ਪਹਿਲਾਂ ਹੀ ਵੱਡਾ ਹੋਣਾ ਪੈ ਜਾਂਦਾ ਗਾ। ਸਾਨੂੰ ਉਸ ਵੇਲੇ ਹੀ ਕਹਿ ਦਿੱਤਾ ਜਾਂਦਾ ਗਾ ਸਾਡੇ ਮਾਂ-ਪਿਓ ਵੱਲੋਂ ਵੀ ਅਸੀਂ ਤਾਂ ਹੁਣ ਬਹੁਤ ਕਰ ਲਿਆ, ਹੁਣ ਤੇਰੀ ਵਾਰੀ ਆ, ਅਸੀਂ ਹੁਣ ਤੈਨੂੰ ਬਹੁਤ ਟਾਈਮ ਖਵਾ ਲਿਆ ਘਰੇ ਬੈਠੇ ਨੂੰ, ਹੁਣ ਤੂੰ ਸਾਨੂੰ ਖਵਾ, ਹੁਣ ਤੂੰ ਕਮਾ ਕੇ ਲੈ ਕੇ ਆ। ਇਸ ਕਰਕੇ ਅਸੀਂ ਆਪਣੀ ਉਮਰ ਦੇ ਨਾਲੋਂ ਪਹਿਲਾਂ ਹੀ ਜਵਾਨ ਹੋ ਜਾਂਦੇ ਹਾਂ। ਇਸ ਕਰਕੇ ਸਾਡੇ ਸਿਰ ਦੇ ਵਾਲ ਉਮਰ ਨਾਲੋਂ ਪਹਿਲਾਂ ਹੀ ਚਿੱਟੇ ਹੋ ਜਾਂਦੇ ਆ। ਇਸ ਕਰਕੇ ਸਾਡੀ ਦਾੜ੍ਹੀ ਉਮਰ ਨਾਲੋਂ ਪਹਿਲਾਂ ਹੀ ਚਿੱਟੀ ਹੋ ਜਾਂਦੀ ਆ। ਇਸ ਕਰਕੇ ਸਾਡੀ ਅੱਖਾਂ ਦੀ ਰੋਸ਼ਨੀ ਉਮਰ ਨਾਲੋਂ ਪਹਿਲਾਂ ਹੀ ਘਟ ਜਾਂਦੀ ਆ ਕਿ ਸਾਨੂੰ ਸਾਡੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਦੀ ਚਿੰਤਾ ਵੱਢ-ਵੱਢ ਕੇ ਖਾਂਦੀ ਰਹਿੰਦੀ ਆ। ਮੁੰਡੇ ਇਹ ਗੱਲ ਕਹਿ ਦਿੰਦੇ ਆ ਵੀ ਕੁੜੀਆਂ ਨੂੰ ਚਲੋ ਘੱਟੋ ਘੱਟ ਐਨੀ ਕੁ ਤਾਂ ਐਸ਼ ਹੈਗੀ ਆ ਵੀ ਉਹਨਾਂ ਨੇ ਸਿਰਫ ਘਰੇ ਰਹਿ ਕੇ ਹੀ ਕੰਮ ਕਰਨਾ ਹੁੰਦਾ ਗਾ, ਪਰ ਸਾਨੂੰ ਮੁੰਡਿਆਂ ਨੂੰ ਤਾਂ ਬਾਹਰ ਨਿਕਲਣਾ ਪੈਂਦਾ ਗਾ, ਅਸਲੀ ਜਿਹੜੀ ਦੁਨੀਆ ਵੱਸਦੀ ਆ ਉਸ ਦੇ ਮੱਥੇ ਲੱਗਣਾ ਪੈਂਦਾ ਗਾ, ਸਾਡਾ ਅਸਲੀ ਜ਼ਿੰਦਗੀ ਨਾਲ ਵਾਹ ਪੈਂਦਾ ਗਾ। ਜਦੋਂ ਅਸੀਂ ਕਿਤੇ ਜਾ ਕੇ ਕੰਮ ਮੰਗਦੇ ਹਾਂ, ਕਿਸੇ ਦੀਆਂ ਮਿੰਨਤਾਂ ਕਰਦੇ ਹਾਂ, ਕਿਸੇ ਦੇ ਤਰਲੇ ਕਰਦੇ ਹਾਂ, ਕਿਸੇ ਨੂੰ ਆਪਣਾ ਜਿਹੜਾ ਸਾਡੇ ਅੰਦਰ ਹੁਨਰ ਆ, ਜਦੋਂ ਕਿਸੇ ਨੂੰ ਉਹ ਸਾਬਤ ਕਰਕੇ ਦਿਖਾਉਂਦੇ ਹਾਂ, ਫਿਰ ਅੱਗੋਂ ਜਦੋਂ ਸਾਹਮਣੇ ਵਾਲਾ ਸਾਡੀ ਬੇਇੱਜ਼ਤੀ ਕਰਕੇ ਸਾਨੂੰ ਆਪਣੇ ਦਫ਼ਤਰ 'ਚੋਂ ਬਾਹਰ ਕੱਢਦਾ ਗਾ, ਜਦੋਂ ਸਾਡੇ ਕੋਲੇ ਦੇਣ ਲਈ ਰਿਸ਼ਵਤ ਨਹੀਂ ਹੁੰਦੀ, ਜਦੋਂ ਸਾਡੇ ਕੋਲੇ ਕੋਈ ਵੱਡੀ ਸਿਫਾਰਸ਼ ਨਹੀਂ ਹੁੰਦੀ, ਫਿਰ ਕਿਵੇਂ ਸਾਨੂੰ ਥਾਂ-ਥਾਂ ਤੇ ਬੇਇੱਜ਼ਤ ਕੀਤਾ ਜਾਂਦਾ ਗਾ, ਇਹ ਸਿਰਫ ਅਸੀਂ ਜਾਣਦੇ ਹਾਂ। ਇਹੋ ਜਿਹੀਆਂ ਮੁਸ਼ਕਲਾਂ ਕੁੜੀਆਂ ਨੂੰ ਬਹੁਤ ਘੱਟ ਆਉਂਦੀਆਂ ਨੇ।
ਜੇ ਅਸੀਂ ਕਿਤੇ ਪ੍ਰਾਈਵੇਟ ਨੌਕਰੀ ਕਰਦੇ ਹਾਂ ਤਾਂ ਵੀ ਸਾਡੀ ਜਾਨ ਹਮੇਸ਼ਾ ਸਕੰਜੇ ਵਿੱਚ ਫਸੀ ਰਹਿੰਦੀ ਆ। ਸਾਡੇ ਗਲ ਉੱਤੇ ਇੱਕ ਤਲਵਾਰ ਹਮੇਸ਼ਾ ਲਟਕਦੀ ਰਹਿੰਦੀ ਆ ਵੀ ਅੱਜ ਤੂੰ ਆਹ ਕੰਮ ਨਹੀਂ ਪੂਰਾ ਕੀਤਾ, ਅੱਜ ਤੂੰ ਉਹ ਕੰਮ ਨਹੀਂ ਪੂਰਾ ਕੀਤਾ, ਦੇਖ ਲਾ ਜੇ ਨਹੀਂ ਕਰ ਸਕਦਾ ਤੇਰੀ ਥਾਂ ਹੋਰ ਬਥੇਰੇ ਨੇ, ਕੱਲ੍ਹ ਤੋਂ ਕੰਮ ਤੇ ਨਾ ਆਈਂ। ਹਰ ਵੇਲੇ ਜਿਹੜਾ ਸਾਡਾ ਮਾਲਕ ਹੁੰਦਾ ਗਾ ਉਹ ਸਾਡੀ ਜਾਨ ਖਾਈ ਰੱਖਦਾ ਗਾ ਤੇ ਸਾਡੀ ਮਜਬੂਰੀ ਹੁੰਦੀ ਆ ਉਸ ਦੀਆਂ ਗੱਲਾਂ ਸੁਣਨ ਦੀ, ਕਿਉਂਕਿ ਅਸੀਂ ਤਾਂ ਗੁੱਸੇ ਵਿੱਚ ਆ ਕੇ ਆਪਣੇ ਕੰਮ ਤੋਂ ਹਟ ਕੇ ਵੀ ਨਹੀਂ ਆ ਸਕਦੇ, ਕਿਉਂਕਿ ਘਰੇ ਪਰਿਵਾਰ ਦਾ ਗੁਜ਼ਾਰਾ ਵੀ ਨਹੀਂ ਹੋ ਰਿਹਾ ਹੁੰਦਾ ਗਾ। ਅਸੀਂ ਜੋ ਵੀ 10-15 ਹਜ਼ਾਰ ਮਹੀਨੇ ਤੋਂ ਲੈ ਕੇ ਜਾਂਦੇ ਹਾਂ, ਉਸੇ ਨਾਲ ਹੀ ਸਾਡੇ ਘਰੇ ਰੋਟੀ ਪੱਕਦੀ ਆ। ਤੇ ਘੱਟੋ ਘੱਟ ਕੁੜੀ ਜਦੋਂ ਵਿਆਹ ਕੇ ਕਿਸੇ ਘਰ ਜਾਂਦੀ ਆ, ਉਹਨੂੰ ਬਾਹਰ ਕੰਮ ਖੋਜਣ ਲਈ ਕਿਸੇ ਦੀਆਂ ਮਿੰਨਤਾਂ ਤਾਂ ਨਹੀਂ ਕਰਨੀਆਂ ਪੈਂਦੀਆਂ, ਕਿਸੇ ਦੀ ਗੁਲਾਮੀ ਤਾਂ ਨਹੀਂ ਕਰਨੀ ਪੈਂਦੀ। ਆਪੇ ਉਸ ਦਾ ਘਰ ਵਾਲਾ ਉਸ ਨੂੰ ਕਮਾ ਕੇ ਲਿਆ ਕੇ ਦਿੰਦਾ ਗਾ। ਉਹ ਵਿਚਾਰਾ ਭਾਵੇਂ ਕਿਤੋਂ ਵੀ ਲਿਆ ਕੇ ਦੇਵੇ, ਪਰ ਉਹਦੇ ਹੱਥ 'ਚ ਲਿਆ ਕੇ ਪੈਸੇ ਜ਼ਰੂਰ ਫੜਾਉਂਦਾ ਗਾ। ਪਰ ਅਸੀਂ ਮੁੰਡੇ ਕੀ ਕਰੀਏ, ਅਸੀਂ ਕਿੱਧਰ ਨੂੰ ਜਾਈਏ? ਦੂਜੀ ਗੱਲ ਇਹ ਆ ਵੀ ਹਰ ਕੋਈ ਸਾਨੂੰ ਇਹੋ ਜਿਹੀਆਂ ਨਜ਼ਰਾਂ ਨਾਲ ਦੇਖਦਾ ਗਾ ਵੀ ਜਿਵੇਂ ਅਸੀਂ ਬਹੁਤ ਵੱਡੇ ਅਪਰਾਧੀ ਹੁੰਦੇ ਹਾਂ, ਜਿਵੇਂ ਅਸੀਂ ਕਿਸੇ ਦਾ ਕੁਝ ਚੱਕਿਆ ਹੁੰਦਾ ਗਾ। ਪਿਓ ਦਾ ਜਿਹੜਾ ਕਰਜ਼ਾ ਹੁੰਦਾ ਗਾ, ਉਹ ਕਰਜ਼ਾ ਸਾਰਾ ਸਾਡੇ ਸਿਰ ਤੇ ਆ ਜਾਂਦਾ ਗਾ। ਚੜ੍ਹਦੀ ਜਵਾਨੀ ਵਿੱਚ ਹੀ ਉਹ ਸਾਰਾ ਲਾਹੁੰਦੇ ਲਾਹੁੰਦੇ ਸਾਡੀ ਅੱਧੀ ਉਮਰ ਲੰਘ ਜਾਂਦੀ ਆ, ਪਰ ਕਦੇ ਕਦੇ ਤਾਂ ਫੇਰ ਵੀ ਸਾਡੇ ਸਿਰ ਤੋਂ ਉਹ ਕਰਜ਼ਾ ਨਹੀਂ ਲਹਿੰਦਾ ਗਾ ਤੇ ਅਸੀਂ ਮੁੰਡੇ ਕਈ ਵਾਰੀ ਤਾਂ ਅੱਕ ਕੇ ਕੁਝ ਖਾ ਵੀ ਲੈਂਦੇ ਹਾਂ ਜਾਂ ਫਿਰ ਫਾਹਾ ਲੈ ਕੇ ਮਰ ਜਾਂਦੇ ਹਾਂ। ਪਰ ਘੱਟੋ ਘੱਟ ਕੁੜੀਆਂ ਨੂੰ ਐਦਾਂ ਦਾ ਕੁਝ ਤਾਂ ਨਹੀਂ ਕਰਨਾ ਪੈਂਦਾ ਗਾ। ਹੋਰ ਤਾਂ ਹੋਰ ਹਰ ਚੀਜ਼ ਦੇ ਵਿੱਚ ਵੀ ਕੁੜੀਆਂ ਨੂੰ ਪਹਿਲ ਜ਼ਿਆਦਾ ਦਿੱਤੀ ਜਾਂਦੀ ਆ। ਜੇ ਆਪਾਂ ਇੱਕ ਲਾਈਨ ਦੇ ਵਿੱਚ 20 ਮੁੰਡੇ ਖੜ੍ਹੇ ਆ ਤੇ 20 ਕੁੜੀਆਂ ਖੜ੍ਹੀਆਂ ਨੇ, ਤਾਂ ਪਹਿਲਾਂ ਕੁੜੀਆਂ ਦੀ ਵਾਰੀ ਆਊਗੀ। ਲੋਕ ਇਹ ਗੱਲ ਕਹਿ ਦਿੰਦੇ ਆ ਵੀ ਕੋਈ ਗੱਲ ਨਹੀਂ, ਕੁੜੀ ਕੱਤਰੀ ਆ, ਧੀ ਰਾਣੀ ਆ, ਪਹਿਲਾਂ ਇਹਦਾ ਕੰਮ ਕਰ ਦਿਓ। ਬੇਸ਼ੱਕ ਅਸੀਂ ਮੁੰਡੇ ਉਸ ਤੋਂ ਕਈ ਘੰਟੇ ਪਹਿਲਾਂ ਉਸ ਲਾਈਨ ਦੇ ਵਿੱਚ ਖੜ੍ਹੇ ਹੋਈਏ, ਪਰ ਫੇਰ ਵੀ ਸਾਡੀ ਵਾਰੀ ਬਾਅਦ ਵਿੱਚ ਆਉਂਦੀ ਆ ਤੇ ਕੁੜੀਆਂ ਦੀ ਪਹਿਲਾਂ ਆਉਂਦੀ ਆ। ਹਰ ਕਿਤੇ ਕੁੜੀਆਂ ਨੂੰ ਜ਼ਿਆਦਾ ਸਹੂਲਤ ਮਿਲਦੀ ਆ। ਜੇ ਅਸੀਂ ਕੋਈ ਸਰਕਾਰੀ ਨੌਕਰੀ ਲੈਣੀ ਆ, ਜੇ ਪੁਲਿਸ ਵਿੱਚ ਭਰਤੀ ਹੋਣਾ, ਫੌਜ ਵਿੱਚ ਭਰਤੀ ਹੋਣਾ, ਤਾਂ ਮੁੰਡਿਆਂ ਦੀ ਰੇਸ ਲੰਮੀ ਰੱਖੀ ਜਾਂਦੀ ਆ ਤੇ ਟਾਈਮ ਬਿਲਕੁਲ ਘੱਟ ਰੱਖਿਆ ਜਾਂਦਾ ਗਾ। ਜੇ ਕੁੜੀਆਂ ਨੇ ਭਰਤੀ ਹੋਣਾ ਤਾਂ ਟਾਈਮ ਵੱਧ ਰੱਖਿਆ ਜਾਊਗਾ ਤੇ ਰੇਸ ਬਹੁਤ ਥੋੜ੍ਹੀ ਰੱਖੀ ਜਾਂਦੀ ਆ, ਕਿਉਂਕਿ ਮੁੰਡਿਆਂ ਨੂੰ ਸਮਝਿਆ ਹੀ ਕੁਝ ਨਹੀਂ ਜਾਂਦਾ ਗਾ। ਮੁੰਡੇ ਤਾਂ ਇੱਕ ਤਰ੍ਹਾਂ ਦੇ ਅਪਰਾਧੀ ਹੁੰਦੇ ਆ, ਪੱਥਰ ਦਿਲ ਹੁੰਦੇ ਆ, ਇਸ ਸਮਾਜ ਦੇ ਉੱਤੇ ਬੋਝ ਹੁੰਦੇ ਆ। ਤੇ ਇਸ ਸਮਾਜ ਦੇ ਵਿੱਚ ਹੁਣ ਬੱਸਾਂ ਦਾ ਉਦਾਹਰਨ ਲੈ ਲਓ, ਕੁੜੀਆਂ ਨੂੰ ਬੱਸਾਂ ਦੇ ਵਿੱਚ ਕਿਰਾਇਆ ਫ੍ਰੀ ਆ। ਹਾਲਾਂਕਿ ਕੁੜੀਆਂ ਚਾਹੇ ਸਰਕਾਰੀ ਨੌਕਰੀਆਂ ਤੇ ਲੱਗੀਆਂ ਹੋਣ, ਤਕੜੇ ਘਰੋਂ ਹੋਣ, ਬਹੁਤ ਪੈਸੇ ਵਾਲੀਆਂ ਹੋਣ, ਫੇਰ ਵੀ ਉਹਨਾਂ ਤੋਂ ਕਿਰਾਇਆ ਨਹੀਂ ਲਿਆ ਜਾਂਦਾ ਤੇ ਨਾ ਹੀ ਉਹ ਕੁੜੀ ਕਿਰਾਇਆ ਦੇਊਗੀ, ਕਿਉਂਕਿ ਉਹ ਸਿਰਫ ਆਧਾਰ ਕਾਰਡ ਦੇ ਕੇ ਆਪਣਾ ਕੰਮ ਚਲਾ ਲਊਗੀ। ਸਰਕਾਰ ਵੱਲੋਂ ਵੀ ਉਸ ਨੂੰ ਕਿਰਾਇਆ ਮਾਫ ਆ। ਤੇ ਦੂਜੇ ਪਾਸੇ ਮੁੰਡਾ ਚਾਹੇ ਬਿਲਕੁਲ ਬੇਰੋਜ਼ਗਾਰ ਹੋਵੇ, ਬਿਲਕੁਲ ਗਰੀਬ ਘਰੋਂ ਹੋਵੇ, ਘਰੇ ਰੋਟੀ ਨਾ ਪੱਕਦੀ ਹੋਵੇ, ਪਰ ਫੇਰ ਵੀ ਉਸ ਨੂੰ ਬੱਸ ਦਾ ਕਿਰਾਇਆ ਦੇਣਾ ਹੀ ਪਊਗਾ, ਤਾਂ ਕਿਤੇ ਜਾ ਕੇ ਉਹ ਬੱਸ ਤੇ ਸਫ਼ਰ ਕਰ ਸਕਦਾ ਗਾ।
ਇਹ ਤਾਂ ਸਿਰਫ ਇੱਕ ਉਦਾਹਰਨ ਆ, ਦੁਨੀਆ ਤੇ ਹੋਰ ਇਹੋ ਜਿਹੇ ਬਹੁਤ ਸਾਰੇ ਕੰਮ ਆ ਜਿੱਥੇ ਕੁੜੀਆਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਜਾਂਦੀ ਆ ਤੇ ਮੁੰਡਿਆਂ ਨੂੰ ਸਖਤ ਤੋਂ ਸਖਤ ਉਸ ਕੰਮ ਦੇ ਵਿੱਚ ਸਜ਼ਾ ਦਿੱਤੀ ਜਾਂਦੀ ਆ। ਹੋਰ ਤਾਂ ਹੋਰ ਸਾਡੇ ਉੱਤੇ ਇਲਜ਼ਾਮ ਲਾਉਣੇ ਬਹੁਤ ਸੌਖੇ ਆ। ਕੋਈ ਵੀ ਕੁੜੀ ਮੂੰਹ ਚੱਕ ਕੇ ਤੀਜੇ ਦਿਨ ਇਹ ਗੱਲ ਕਹਿ ਦਿੰਦੀ ਆ ਵੀ ਇਸ ਮੁੰਡੇ ਨੇ ਮੇਰੇ ਨਾਲ ਗਲਤ ਕੰਮ ਕੀਤਾ ਗਾ, ਮੇਰਾ ਬਲਾਤਕਾਰ ਕੀਤਾ ਗਾ। ਪਹਿਲਾਂ ਮਰਜ਼ੀ ਨਾਲ ਸਾਡੇ ਨਾਲ ਹੋਟਲਾਂ 'ਚ ਜਾਂਦੀਆਂ ਨੇ, ਬਾਅਦ ਵਿੱਚ ਸਾਡੇ ਤੇ ਬਲਾਤਕਾਰ ਦਾ ਕੇਸ ਪਵਾ ਦਿੰਦੀਆਂ ਨੇ ਤੇ ਅੱਗੋਂ ਸਾਡੀ ਕੋਈ ਸੁਣਵਾਈ ਵੀ ਨਹੀਂ ਹੁੰਦੀਗੀ। ਚਾਹੇ ਅਸੀਂ ਜਿੰਨੇ ਮਰਜ਼ੀ ਸੱਚੇ ਸਬੂਤ ਪੇਸ਼ ਕਰ ਦੇਈਏ, ਉਹਨਾਂ ਸਬੂਤਾਂ ਨੂੰ ਵੀ ਨਸ਼ਟ ਕਰ ਦਿੱਤਾ ਜਾਂਦਾ ਗਾ। ਕਿਉਂ ਕਰ ਦਿੱਤਾ ਜਾਂਦਾ ਗਾ? ਕਿਉਂਕਿ ਅਸੀਂ ਮੁੰਡੇ ਆ, ਅਸੀਂ ਤਾਂ ਜਨਮ ਤੋਂ ਹੀ ਅਪਰਾਧੀ ਆ। ਅਦਾਲਤ ਵਿੱਚ ਵੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀਗੀ। ਇੱਕ ਤੇ ਇੱਕ ਪਰਚਾ ਸਾਡੇ ਤੇ ਪੈਂਦਾ ਹੀ ਜਾਂਦਾ ਗਾ ਜਦੋਂ ਅਸੀਂ ਕਿਸੇ ਕੇਸ ਵਿੱਚ ਇੱਕ ਵਾਰੀ ਫਸ ਜਾਈਏ। ਕਾਨੂੰਨ ਨੂੰ ਵੀ ਇਹੀ ਲੱਗਦਾ ਗਾ ਵੀ ਜੇ ਕੁੜੀ ਨੇ ਇਹਦੇ ਉੱਤੇ ਕੋਈ ਇਲਜ਼ਾਮ ਲਾਇਆ ਗਾ ਤਾਂ ਉਹ ਸਹੀ ਹੀ ਲਾਇਆ ਹੋਊਗਾ, ਕਿਉਂਕਿ ਇਹ ਮੁੰਡਾ ਗਾ, ਇਹ ਕੁਝ ਵੀ ਕਰ ਸਕਦਾ ਗਾ। ਜੇ ਕੋਈ ਕੁੜੀ ਬੱਸ ਦੇ ਵਿੱਚ ਸਫ਼ਰ ਕਰ ਰਹੀ ਆ ਤੇ ਮੁੰਡਾ ਸੀਟ ਦੇ ਉੱਤੇ ਬੈਠਾ ਗਾ ਤੇ ਕੁੜੀ ਨੂੰ ਸੀਟ ਨਾ ਮਿਲੀ ਹੋਵੇ, ਤਾਂ ਸਾਰੇ ਲੋਕ ਉਸ ਮੁੰਡੇ ਵੱਲ ਤਿੱਖੀਆਂ ਨਜ਼ਰਾਂ ਨਾਲ ਦੇਖਣ ਲੱਗ ਜਾਂਦੇ ਆ ਵੀ ਇੱਕ ਕੁੜੀ ਖੜ੍ਹੀ ਆ ਤੇ ਮੁੰਡਾ ਬੈਠਾ ਗਾ, ਹੁਣ ਇਸ ਮੁੰਡੇ ਨੂੰ ਸੀਟ ਛੱਡ ਦੇਣੀ ਚਾਹੀਦੀ ਆ। ਤੇ ਉਹ ਮੁੰਡਾ ਸੀਟ ਛੱਡ ਵੀ ਦਿੰਦਾ ਗਾ ਤੇ ਕੁੜੀ ਉਸ ਸੀਟ ਤੇ ਬੈਠ ਵੀ ਜਾਂਦੀ ਆ। ਪਰ ਇਤਿਹਾਸ 'ਚ ਅੱਜ ਤੱਕ ਕਦੇ ਵੀ ਇਹ ਨਹੀਂ ਹੋਇਆ ਹੋਣਾ ਵੀ ਕੋਈ ਮੁੰਡਾ ਖੜ੍ਹਾ ਗਾ ਤੇ ਕੁੜੀ ਬੈਠੀ ਆ ਤੇ ਕਿਸੇ ਨੇ ਕਹਿ ਦਿੱਤਾ ਹੋਵੇ ਵੀ ਭਾਈ ਕੋਈ ਗੱਲ ਨਹੀਂ ਕੁੜੀਏ, ਤੂੰ ਖੜ੍ਹੀ ਹੋ ਜਾ, ਵਿਚਾਰਾ ਮੁੰਡਾ ਖੜ੍ਹਾ ਗਾ ਤੇ ਇਹਨੂੰ ਸੀਟ ਛੱਡ ਦੇ, ਤੇ ਉਸ ਕੁੜੀ ਨੇ ਸੀਟ ਛੱਡ ਵੀ ਦਿੱਤੀ ਹੋਵੇ। ਯਾਨੀ ਕਿ ਦੋਸਤੋ, ਮੁੰਡਿਆਂ ਦਾ ਇਲਜ਼ਾਮ ਆ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਸੌਖਾ ਨਹੀਂ ਹੈਗਾ। ਵਿਆਹ ਤੋਂ ਬਾਅਦ ਵੀ ਸਾਡੇ ਉੱਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਆ ਜਾਂਦੀਆਂ ਨੇ ਵੀ ਕਮਾ ਕੇ ਲੈ ਕੇ ਆ, ਕਿਤੋਂ ਮਰਜ਼ੀ ਲੈ ਕੇ ਆ, ਜਵਾਕਾਂ ਦੀ ਫੀਸ ਵੀ ਤੂੰ ਭਰਨੀ ਆ, ਜਿੱਥੋਂ ਮਰਜ਼ੀ ਭਰ। ਉਹ ਸਾਡੀ ਮੁੰਡਿਆਂ ਦੀ ਟੈਨਸ਼ਨ ਆ, ਅਸੀਂ ਕਿਤੋਂ ਮਰਜ਼ੀ ਭਰੀਏ, ਕਿਤੋਂ ਮਰਜ਼ੀ ਨਾ ਭਰੀਏ। ਤੇ ਇੱਕ ਔਰਤ ਜਦੋਂ ਵਿਧਵਾ ਹੋ ਜਾਂਦੀ ਆ, ਉਹਨੂੰ ਵਿਧਵਾ ਪੈਨਸ਼ਨ ਮਿਲਦੀ ਆ। ਜੋ ਬਜ਼ੁਰਗ ਆ, ਚਲੋ ਉਹ ਤਾਂ ਚਾਹੇ ਕੋਈ ਬੰਦਾ ਚਾਹੇ ਬੁੜੀ ਆ, ਉਹ ਤਾਂ ਦੋਹਾਂ ਨੂੰ ਹੀ ਪੈਨਸ਼ਨ ਮਿਲਦੀ ਆ। ਪਰ ਕਦੇ ਤੁਸੀਂ ਇਹ ਸੁਣਿਆ ਵੀ ਜਿਹੜੇ ਬੰਦੇ ਦੇ ਘਰ ਵਾਲੀ ਮਰ ਜਾਂਦੀ ਆ, ਉਸ ਬੰਦੇ ਨੂੰ ਵੀ ਕੋਈ ਪੈਨਸ਼ਨ ਮਿਲਦੀ ਹੋਵੇ? ਨਹੀਂ ਮਿਲਦੀ। ਆਪਣੇ ਦੇਸ਼ ਦੇ ਕਿਸੇ ਵੀ ਕੋਨੇ ਵਿੱਚ ਨਹੀਂ ਮਿਲਦੀ। ਪਰ ਜਦੋਂ ਇੱਕ ਬੁੜੀ ਦੇ ਘਰ ਵਾਲਾ ਮਰ ਜਾਂਦਾ ਗਾ, ਉਸ ਨੂੰ ਵਿਧਵਾ ਪੈਨਸ਼ਨ ਮਿਲ ਜਾਂਦੀ ਆ। ਕੀ ਗੱਲ ਬਈ, ਮੁੰਡਿਆਂ ਬਾਰੇ, ਬੰਦਿਆਂ ਬਾਰੇ ਇਹ ਹੱਕ ਕਿੱਧਰ ਚਲੇ ਜਾਂਦੇ ਆ? ਜੇ ਕਿਸੇ ਬੁੜੀ ਨੇ ਆਪਣੇ ਨਾਮ ਜ਼ਮੀਨ ਕਰਵਾਉਣੀ ਆ, ਉਹ ਸਸਤੇ ਰੇਟਾਂ ਤੇ ਕਰਵਾ ਲੈਂਦੀ ਆ ਤੇ ਸਸਤੇ ਰੇਟਾਂ ਤੇ ਹੋ ਵੀ ਜਾਂਦੀ ਆ ਘੱਟ ਖਰਚੇ 'ਚ। ਤੇ ਜੇ ਮੁੰਡੇ ਨੇ ਜਾਂ ਕਿਸੇ ਬੰਦੇ ਨੇ ਆਪਣੇ ਨਾਮ ਜ਼ਮੀਨ ਕਰਵਾਉਣੀ ਆ, ਤਾਂ ਉਹਦਾ ਉਸੇ ਕੰਮ 'ਚ ਹੀ ਦੁੱਗਣਾ ਚੌਗਣਾ ਖਰਚਾ ਆਊਗਾ, ਬੁੜੀ ਨਾਲੋਂ ਕਿਤੇ ਵੱਧ ਖਰਚਾ ਆਊਗਾ। ਯਾਨੀ ਕਿ ਦੋਸਤੋ, ਸਰਕਾਰ ਵੀ ਹੱਥ ਧੋ ਕੇ ਬੰਦਿਆਂ ਦੇ, ਮੁੰਡਿਆਂ ਦੇ ਪਿੱਛੇ ਪਈ ਹੋਈ ਆ ਵੀ ਇਹਨਾਂ ਨੂੰ ਆਪਾਂ ਕੋਈ ਸਹੂਲਤ ਨਹੀਂ ਦੇਣੀ। ਕਿਉਂ ਨਹੀਂ ਦੇਣੀ? ਕਿਉਂਕਿ ਇਹ ਮੁੰਡੇ ਨੇ।
ਦੇਖੋ ਦੋਸਤੋ, ਹੁਣ ਇੱਥੇ ਆਪਾਂ ਮੁੰਡਿਆਂ ਦਾ ਵੀ ਪੱਖ ਰੱਖ ਲਿਆ, ਕੁੜੀਆਂ ਦਾ ਵੀ ਪੱਖ ਰੱਖ ਲਿਆ। ਮੈਨੂੰ ਪਤਾ ਵੀ ਹਜੇ ਵੀ ਬਹੁਤ ਸਾਰੀਆਂ ਗੱਲਾਂ ਦੋਨਾਂ ਦੇ ਪੱਖ ਦੀਆਂ ਕਰਨੀਆਂ ਰਹਿ ਗਈਆਂ ਹੋਣਗੀਆਂ। ਕੁੜੀਆਂ ਦੇ ਮਨ ਵਿੱਚ ਵੀ ਸਵਾਲ ਹੋਣਗੇ ਵੀ ਸਾਡੀ ਆਹ ਗੱਲ ਦਾ ਪੱਖ ਤਾਂ ਤੁਸੀਂ ਹਜੇ ਰੱਖਿਆ ਹੀ ਨਹੀਂ, ਜਿਹੜੀ ਸਾਨੂੰ ਆਹ ਸਮੱਸਿਆ ਆਉਂਦੀ ਆ ਉਸ ਦਾ ਪੱਖ ਤਾਂ ਤੁਸੀਂ ਰੱਖਿਆ ਹੀ ਨਹੀਂ। ਮੁੰਡੇ ਵੀ ਕਹਿਣਗੇ ਜਿਹੜੀ ਸਾਨੂੰ ਆਹ ਸਮੱਸਿਆ ਆ ਰਹੀ ਆ ਇਸ ਦਾ ਪੱਖ ਤਾਂ ਤੁਸੀਂ ਹਜੇ ਰੱਖਿਆ ਹੀ ਨਹੀਂ। ਪਰ ਦੋਸਤੋ, ਜੇ ਆਪਾਂ ਇੱਥੇ ਸਾਰੀਆਂ ਗੱਲਾਂ ਕਰਨ ਲੱਗ ਜਾਂਗੇ ਆਪਣੀ ਜ਼ਿੰਦਗੀ ਬਾਰੇ, ਮੁੰਡਿਆਂ ਦੀ ਜ਼ਿੰਦਗੀ ਬਾਰੇ, ਕੁੜੀਆਂ ਦੀ ਜ਼ਿੰਦਗੀ ਬਾਰੇ, ਤਾਂ ਸ਼ਾਇਦ ਇਹ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਊਗੀ। ਇਸ ਕਰਕੇ ਆਪਾਂ ਇੱਥੇ ਕੁਝ ਜ਼ਰੂਰੀ ਪੱਖ ਰੱਖੇ ਨੇ, ਕੁੜੀਆਂ ਦੇ ਵੀ, ਮੁੰਡਿਆਂ ਦੇ ਵੀ। ਹੁਣ ਤੁਸੀਂ ਆਪੇ ਫੈਸਲਾ ਕਰ ਲਿਓ ਇਸ ਵੀਡੀਓ ਨੂੰ ਦੇਖ ਕੇ ਵੀ ਕਿਸ ਦੀ ਜ਼ਿੰਦਗੀ ਜ਼ਿਆਦਾ ਸੌਖੀ ਆ ਤੇ ਕਿਸ ਦੀ ਜ਼ਿੰਦਗੀ ਜ਼ਿਆਦਾ ਔਖੀ ਆ। ਦੀ ਜ਼ਿਆਦਾ ਔਖੀ ਆ ਜਾਂ ਕੁੜੀਆਂ ਦੀ ਜ਼ਿਆਦਾ ਔਖੀ ਆ, ਜਾਂ ਫਿਰ ਦੋਵਾਂ ਦੀ ਹੀ ਜ਼ਿਆਦਾ ਔਖੀ ਆ, ਜਾਂ ਫਿਰ ਦੋਵਾਂ ਨੂੰ ਹੀ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ। ਸੋ ਦੋਸਤੋ, ਇੰਨਾ ਕਹਿੰਦੇ ਹੋਏ ਇਸ ਵੀਡੀਓ ਦੀ ਇੱਥੇ ਅੱਜ ਆਪਾਂ ਸਮਾਪਤੀ ਕਰਦੇ ਹਾਂ। ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਕੁਝ ਨਾ ਕੁਝ ਤੁਹਾਨੂੰ ਸ਼ਿਕਵੇ ਸ਼ਿਕਾਇਤਾਂ ਵੀ ਇਸ ਵੀਡੀਓ ਨਾਲ ਹੋਣਗੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਰਹਿ ਗਈਆਂ ਹੋਣਗੀਆਂ। ਚਲੋ ਕੋਈ ਗੱਲ ਨਹੀਂ, ਉਹ ਆਪਾਂ ਕਦੇ ਕਿਸੇ ਹੋਰ ਵੀਡੀਓ ਦੇ ਵਿੱਚ ਕਰਾਂਗੇ। ਤਾਂ ਠੀਕ ਆ ਫਿਰ ਦੋਸਤੋ, ਆਪਾਂ ਮਿਲਦੇ ਹਾਂ ਹੁਣ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਰੱਖਿਓ ਤੇ ਜਾਂਦੇ ਜਾਂਦੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।